ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮੇਰਾ YouTube channel Nangla vlog ਤੇ। ਅੱਜ ਆਪਾਂ ਇੱਕ ਮੁੱਦਾ ਲੈ ਕੇ ਬੈਠੇ ਆ। ਅੱਜ ਜੋ ਹੋਇਆ ਕਿ JOY ਦੀ ਇਹ ਦਾ ਇਹਦਾ ਦੰਦ ਟੁੱਟ ਗਿਆ ਇੱਕ। ਜੋਏ ਦਿਖਾ ਮਾੜਾ ਜਿਹਾ। ਇਹ ਆਹ ਦੇਖੋ, JOY ਦੰਦ ਟੁੱਟ ਗਿਆ ਤੇ ਇਹ ਕਹਿੰਦਾ ਰਾਤ ਨੂੰ ਕਿਸੇ ਪਰੀ ਨੇ ਆਣਾ ਹੈ, ਮੈਂ ਰੱਖਣਾ ਹੈਗਾ ਆਪਣੇ ਸਰਾਣੇ ਦੇ ਥੱਲੇ। ਠੀਕ ਆ ਜੀ। ਤੇ ਕਹਿੰਦਾ ਮੈਂ ਰੱਖਣਾ ਸਰਾਣੇ ਦੇ ਥੱਲੇ ਤਾਂ ਕਿ ਰਾਤ ਨੂੰ ਨਾ ਉਹਨੇ ਕੀ ਗਵਾਤਾ।
ਕਿੱਥੇ ਗਿਆ? ਕਿੱਥੇ ਗਿਆ? ਅਰੇ ਯਾਰ ਯਾਰ ਹਾਂ, ਹੈਗਾ ਹੈਗਾ।
ਦਿਖਾ ਹਾਮੀ ਵੀ ਦੇ।
ਹੈਗਾ ਹੈ।
Aspetta, ਇਹ 'ਚ ਵਿੱਚ ਇਹ ਚ ਇਹਨਾਂ ਨੂੰ ਵੀ ਦਿਖਾਈਏ।
ਮੈਂ ਮੈਂ ਦਿਖਾਉਣਾ, ਮੈਂ ਦਿਖਾਉਣਾ, ਮੇਰਾ ਦਿਨ ਤੇ ਆ।
ਚੱਲ ਦਿਖਾ ਫਿਰ, ਦਿਖਾ ਫੇ ਦਿਖਾ।
ਆ ਲੈ, ਹੁਣ ਇਹਦੇ ਵਿੱਚ ਦਿਨ ਤੇ, ਇਹਦੇ ਵਿੱਚ ਦਿਨ ਤੇ ਆ, ਦੇਖੀ ਜਾਓ, ਦੇਖੀ ਜਾਓ।
ਐਦਾਂ ਨਹੀਂ, ਦੇਣ ਤੇ ਵੀ ਦਿਖਾ, ਵਿੱਚੋਂ ਕੱਢ ਕੇ ਕਿੱਦਾਂ ਰੱਖਿਆ ਦਿਖਾ। ਕੱਢ ਕੇ ਕੱਢ ਕੇ ਦਿਖਾ, ਕੱਢ ਕੇ ਦਿਖਾ। Ecco qua. Basta, solo quello, solo così. ਬਸ ਏਦਾਂ ਦਿਖਾ ਦੇ, ਏਦਾਂ ਬਸ। ਇਹਦੇ ਵਿੱਚ ਰੱਖਿਆ ਆਪਾਂ, ਦਿਖਾ ਦੇ।
ਦੇਖਾ, ਉਹ ਇਹਦੇ ਵਿੱਚ ਰੱਖਿਆ, ਤੁਸੀਂ ਦੇਖਣਾ ਹੈ?
ਹਾਂ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ।
ਆ ਦੇ।
ਅੱਛਾ, ਸਹੀ ਹੈ। ਤੇ ਕੀ ਕਰਨਾ ਇਹਨੂੰ ਹੁਣ ਦੇਣ ਤੈਨੂੰ?
ਓ ਓ
ਲੈ ਥੱਲੇ ਸੱਟ ਲਿਆ। ਦਮ ਹੀ ਲਓ, ਮੈਨੂੰ ਫੜਾ, ਮੈਂ ਪਾਵਾਂ।
ਕਿੰਨਾ ਗੰਦਾ ਆ, ਕਿੰਨਾ ਗੰਦਾ ਆ।
ਹੈਂ, ਇਹ ਪਾ ਇਹ 'ਚ, ਇਹ 'ਚ ਪਾ। ਗੰਦਾ ਨਹੀਂ ਹੈਗਾ ਉਹ, ਪਤਾ ਕਿ ਹੁਣ ਟੁੱਟਿਆ, ਉਹਦੇ ਚ ਸੰਗ ਵੀ ਲੱਗਾ ਸੀ, ਸਾਫ਼ ਕਰਤਾ ਹੁਣ ਮੈਂ ਉਦਾਂ।
ਆ ਕਰ ਦੇਣਾ ਥੋੜਾ ਕਰਨਾ ਸੀ।
ਹੈਂ, ਇਹ ਆ ਲੈ, ਇਹ ਆ ਲਓ ਜੀ, ਆਪਾਂ ਕਰਤਾ ਇਹਨੂੰ ਬੰਦ। ਹੁਣ ਪਹਿਲਾਂ ਮੈਂ ਦੱਸ ਤਾਂ ਸਹੀ ਇਹ ਕੀ ਮਤਲਬ ਕੀ ਮਤਲਬ ਕਿ ਇਹਨੂੰ ਕਿੱਥੇ ਰੱਖੀ ਕਰਨਾ, ਇਹਨੂੰ ਦੱਸ।
ਆਪਾਂ ਪਹਿਲਾਂ ਆਪਾਂ ਇੱਥੇ ਥੱਲੇ ਰੱਖਣਾ, ਫਿਰ ਫਿਰ ਰਾਤ ਨੂੰ ਫਤੀਆ ਆਉਂਗੀ, ਫਿਰ ਫਤੀਨਾ ਉਹ ਜਿਹੜੀ ਉਹ ਜਿਹੜੀ ਖੁ- ਖਰਾਬ ਗੁਲਾਂਗੂ ਆ।
ਹਾਂ, ਫਤੀਆ ਮਤਲਬ ਉਹ ਕੀ ਹੁੰਦਾ? ਆ ਪਰੀ।
ਹਾਂ, ਇੱਕ ਪਰੀ ਆਊਗੀ, ਏਡੇ ਦੰਦ ਦੰਦ ਫੜੂਗੀ, ਫਿਰ ਇੱਕ ਪੈਸਾ ਪਾਊਗੀ, ਪੈਸਾ ਪਾਊਗੀ।
ਅੱਛਾ, ਹਾਂ, ਅੱਛਾ। ਅਸਲ 'ਚ ਗੱਲ ਹੈਗੀ ਇਦਾਂ, ਉਹ ਕਹਿੰਦਾ ਆ, ਇਹਦਾ ਮਤਲਬ ਕਹਿੰਦਾ ਇਹ ਆ ਕਿ ਰਾ ਇਹ ਮੇਰਾ ਦੰਦ ਟੁੱਟ ਗਿਆ ਆ ਤੇ ਕਹਿੰਦਾ ਹੈਗਾ ਕਿ ਮੇਰਾ ਦੰਦ ਆ ਜਿਹੜਾ ਇਹ ਰਾਤ ਨੂੰ ਇੱਕ ਪਰੀ ਆਊਗੀ, ਮੈਂ ਸਰਾਣੇ ਥੱਲੇ ਰੱਖ ਦੇਣਾ, ਇੱਕ ਪਰੀ ਆਊਗੀ ਤੇ ਪਰੀ ਰਾਤ ਨੂੰ ਆ ਕੇ ਇਹਦਾ ਜਿਹੜਾ ਦੰਦ ਆ ਉਹ ਲੈ ਜੂਗੀ ਤੇ ਇਹਦੇ ਬਦਲੇ ਇਹ ਕੁਛ ਨਾ ਕੁਛ ਰੱਖ ਕੇ ਜਾਊਗੀ। ਇਹ ਕਹਿੰਦਾ ਪੈਸੇ ਰੱਖ ਕੇ ਜਾਊਗੀ।
ਹੈਲੋ ਮੀਡੀਆ,
ਤੇ ਚਲੋ ਠੀਕ ਆ, ਮੈਂ ਦੇਖਦਾ। ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਤੂੰ ਰੱਖ ਲਾ, ਦੇਖਦੇ ਕਿੰਨੇ ਪੈਸੇ ਰੱਖ ਕੇ ਜਾਂਦੀ ਹੈ। ਠੀਕ ਆ,
ਆਪਾਂ ਇੱਕ ਪੈਸਾ ਰੱਖ ਕੇ ਜਾਂਦੀ ਗਾਇਸ,
ਥੱਲੇ ਬੈਠ, ਥੱਲੇ ਥੱਲੇ, ਤੇਰੀ ਸ਼ਕਲ ਤਾਂ ਦੀਂਦੀ ਨੀ ਉਹਨਾਂ ਨੂੰ। ਹਾਂ, ਏਦਾਂ ਕਿੰਨੇ ਪੈਸੇ ਰੱਖ ਕੇ ਜਾਊਗੀ?
ਇੱਕ ਪੈਸਾ ਰੱਖ ਕੇ ਜਾਊਗੀ।
ਚੱਲ ਠੀਕ ਆ, ਜਿੰਨੇ ਵੀ ਪੈਸੇ ਰੱਖੇ ਰੱਖ ਕੇ ਗਈ ਨਾ, ਤੇ ਉਹ ਪੈਸਿਆਂ ਦਾ ਕੀ ਕਰਨਾ?
ਜੁਲੀਆ ਨਹੀਂ, ਇਹ ਡਿੱਗ ਜਾਣਾ ਮੇਰਾ ਪੁੱਤ।
ਮੈਂ ਕੁਛ ਮੈਂ ਕੁਛ ਲੈ ਸਕਦਾ।
ਕੀ ਲੈਣਾ
ਮਾਕੀਨਾ।
ਪਰ ਇੱਕ ਪੈਸੇ ਨਾਲ ਮਾਖੀ ਨਾਲ ਥੋੜੀ ਆਉਂਦੀ ਹੈ।
ਹੈ?
ਉਹ ਜ਼ਿਆਦਾ ਪੈਸੇ ਹੋਗੇ ਤਾਂ ਹੀ ਮਾਖੀ ਆਉਂਦੀ ਹੈ।
ਨਹੀਂ, ਇੱਕ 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 ਪੈਸਾ ਫੜਾ ਕੇ ਚੀਨ ਤੋਂ ਕਰੋ।
ਹੂੰ ਹੂੰ
ਕਿੰਨੇ ਪੈਸੇ, ਕਿੰਨੇ ਪੈਸੇ ਫੜਾ ਕੇ ਜਾਊਗੀ?
ਇਹ
ਚੇਨ ਤੋਂ ਐਰੋ ਇੰਨੀ ਵੀ ਰੀਕਾ ਨਹੀਂ ਹੈਗੀ ਫਾਤਾ ਮੇਰੇ ਹਿਸਾਬ ਨਾਲ ਤਾਂ।
ਹੈ
ਫਤੀਨਾ ਕਹਿੰਦਾ ਚੇਨ ਤੋਂ ਐਰੋ ਰੱਖ ਜੋ, ਫਤੀਨਾ ਕੋਈ ਇੰਨੇ ਪੈਸੇ ਹੁੰਦੇ ਆ?
ਫਤੀ ਪਰੀ ਕੋ ਇੰਨੇ ਪੈਸੇ ਹੁੰਦੇ ਆ?
ਤੁਸੀਂ ਵੀ ਦੰਦ ਤੋੜ ਕੇ ਰੱਖ ਦੋ ਇੱਕ ਸਰਾਣੇ ਥੱਲੇ।
ਹੈ
ਨਹੀਂ, ਹਾਂ ਹੁੰਦਾ ਆ।
ਹਾਂ,
ਉਹ ਓਕੋ ਓਕੋ
ਇਟਲੀ ਦੀ ਬੈਂਕ ਆ ਨਾ ਉਹਦੇ ਕੋਲ, ਮੈਨੂੰ ਤਾਂ ਲੱਗਦਾ ਇਟਲੀ ਦੀ
ਹਾਂ, ਇਟਲੀ ਦੀ ਬੈਂਕ ਆ।
ਅੱਛਾ।
ਬੈਂਕ ਆ। ਕਿੱਦਾਂ ਦਾ ਲੱਗਦਾ ਬੂਬਾ ਜੂਆ ਦਾ? ਦਿਖਾ ਦਿਓ ਦੰਦ ਟੁੱਟੇ ਤਾਂ।
ਦਿਖਾਇਆ ਸੀ ਪਹਿਲਾਂ।
ਜੂਲੀ ਦੇ ਦੰਦ ਟੁੱਟ ਗਏ।
ਚੱਲ ਜੂਲੀਆ ਮੈਨੂੰ ਫੜਾ ਦੇ ਹੁਣ।
ਨਹੀਂ ਟੁੱਟੇ। ਟੁੱਟੇ
ਨੌ ਇਹ ਚ ਦੇਂਤੀ ਆ ਇਹ ਫਤੀਨਾ ਨੇ ਰੱਖਿਆ।
ਉਹ ਫਤੀਨਾ ਨੇ ਪੈਸੇ ਦੇ ਕੇ ਜਾਣੇ ਆ।
ਚੱਲ ਫਿਰ ਜੋਏ, ਹੁਣ ਇਹਨੂੰ ਰੱਖ ਦੇ। ਲੈ ਫੜ, ਇਹਨੂੰ ਬੰਦ ਕਰ ਲੈ ਇਹਦੇ ਚ ਚੰਗੀ ਤਰ੍ਹਾਂ।
ਮੈਨੂੰ ਵੀ। ਓਕੇ ਗਾਇਸ, ਹੁਣ ਹੁਣ ਮੈਂ ਇਹਦੇ ਵਿੱਚ ਰੱਖਣ ਲੱਗਾ।
ਲਓ ਜੀ,
ਫਿਰ ਜੇ ਤਾਂ ਜੇ ਤਾਂ ਆਊਗੀ ਨਹੀਂ, ਨਹੀਂ ਸਬਸਕ੍ਰਾਈਬ ਕਰਨਾ ਜਦੋਂ
ਕਿਉਂ ਨਾ ਆਊਗੀ? ਆਊਗੀ, ਆਂਦੀ ਹੁੰਦੀ ਆ।
ਮੰਮਾ
ਮੈਂ ਮੈਨੂੰ ਮੈਂ ਵੀ ਸੁਣਿਆ ਕਿ ਆਂਦੀ ਹੁੰਦੀ ਆ। ਕੋਈ ਨਹੀਂ, ਤੂੰ ਏਦਾਂ ਕਰ, ਤੂੰ ਇਹਨੂੰ ਇੱਥੇ ਰੱਖ। ਕਿੱਥੇ ਰੱਖਣਾ ਕਿ ਦੱਸ ਕਿੱਥੇ ਰੱਖਣਾ? ਜੂਲੀਆ ਨਹੀਂ, ਹੱਥ ਨਹੀਂ ਰੱਖੀਦਾ ਕਰਦਾ ਏਦਾਂ।
ਜੇ ਤਾਂ ਜਿੱਦਾਂ ਬਲੌਕ ਸੋਹਣੀ ਲੱਗੀ, ਛੇਤੀ ਵਾਲੀ ਬਲੌਕ ਆ, ਛੇਤੀ ਵਾਲੀ ਬਲੌਕ ਆ ਗਾਇਸ।
ਨੋ, ਹੱਥ ਨਹੀਂ ਰੱਖੀਦਾ ਏਦਾਂ ਜੂਲੀਆ। ਹੈ
ਫਿਰ
ਤੇ ਫਿਲਹਾਲ ਤੂੰ ਏਦਾਂ ਕਰ, ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਐਵੇਂ ਬਹੁਤੀਆਂ ਗੱਲਾਂ ਨਾ ਮਾਰ। ਤੂੰ ਫਿਲਹਾਲ ਹੁਣ ਇਹਨੂੰ ਵਿੱਚ ਰੱਖ, ਚੱਲ ਥੱਲੇ ਰੱਖ,
ਹੁਣ ਹੁਣ ਆਪਾਂ ਆਹ ਵਿੱਚ ਰੱਖਣੇ।
ਚੱਲ ਰੱਖ ਦੇ ਫੇ। ਚੱਲ ਮੇਰਾ ਪੁੱਤ, ਚਲੋ ਸਰਾਣੇ ਥੱਲੇ ਰੱਖਤਾ। ਠੀਕ ਆ, ਹੁਣ ਇਹ ਸਵੇਰ ਨੂੰ ਦੇਖੀ ਉੱਠ ਕੇ ਇਹ ਚ ਉਹਨੇ ਕਿੰਨੇ ਪੈਸੇ ਰੱਖੇ ਆ।
ਓਕੇ,
ਠੀਕ ਆ, ਓਕੇ, ਠੀਕ ਆ, ਚੱਲ ਫਿਰ ਠੀਕ ਆ। ਤੂੰ ਕਹ ਹੁਣ ਮੈਂ ਸਵੇਰ ਨੂੰ ਮਿਲਦੇ ਆ।
ਹੁਣ ਸਵੇਰ ਨੂੰ ਮਿਲਦੇ ਗਾਇਸ।
ਠੀਕ ਆ, ਸਵੇਰ ਨੂੰ ਮਿਲਦੇ ਆ ਤੇ ਸਵੇਰ ਨੂੰ ਦੱਸੂਗਾ ਮੈਂ ਤੁਹਾਨੂੰ ਕਿੰਨੇ ਪੈਸੇ ਦੇ ਕੇ ਗਏ ਉਹ।
Okay okay, bye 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 guys.
okay, ਕਾ ਕਹਿ ਦੇ ਫਿਰ। ਲਓ ਜੀ, ਗੱਲ ਹੈਗੀ ਇਦਾਂ, ਹੁਣ ਉਹਨੇ ਰੱਖ ਦਿੱਤਾ ਆ।
ਹਾਂਜੀ।
ਠੀਕ ਹੈ ਜੀ, ਉਹਨੇ ਸਰਾਣੇ ਥੱਲੇ ਦੰਦ ਰੱਖ ਦਿੱਤਾ ਆ ਤੇ ਸਵੇਰ ਨੂੰ ਦੇਖਦੇ ਆ ਹੁਣ, ਤੇ ਸਵੇਰ ਨੂੰ ਮਿਲਾਂਗੇ, ਦੇਖਦੇ ਆ ਸਵੇਰ ਨੂੰ ਉਹ ਫਤੀਨਾ ਕੀ ਰੱਖ ਕੇ ਜਾਂਦੀ ਆ।
ਨਹੀਂ।
ਠੀਕ ਆ ਜੀ, ਤੇ ਤੇ ਤੁਸੀਂ ਚੈਨਲ ਨੂੰ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਹਦੇ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ ਆ ਤੇ ਵੀਡੀਓ ਬਣਾਉਣ 'ਚ ਬਹੁਤ ਹੈਲਪ ਮਿਲਦੀ ਆ। ਠੀਕ ਆ ਜੀ, ਤੇ ਇਹ ਜਿਹੜੀ ਵੀਡੀਓ ਵਲੌਗ ਆ ਬਣਾਉਣਾ ਮੈਂ, ਇਹ ਰੂਟੀਨ 'ਚ ਮੈਂ ਬਣਾਉਣਾ, ਮੈਨੂੰ ਸ਼ੌਂਕ ਹੈ ਇਸ ਚੀਜ਼ ਦਾ। ਠੀਕ ਹੈ ਜੀ, ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਠੀਕ ਹੈ ਜੀ, ਜਿਹੜੇ ਬੰਦੇ ਮੇਰੇ ਚੈਨਲ 'ਤੇ ਨਵੇਂ ਆਏ ਆ ਉਹ ਵੀ ਮੈਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਲਾਈਕ ਕਰਨ ਮੇਰੀ ਵੀਡੀਓ ਨੂੰ। ਠੀਕ ਹੈ ਜੀ, ਧੰਨਵਾਦ, ਸਵੇਰ ਨੂੰ ਮਿਲਦੇ ਹਾਂ।
Good morning JOY.
Good morning ਮੰਮਾ।
ਲਓ ਜੀ, ਜੋਏ ਹੁਣ ਉੱਠ ਕੇ ਦੇਖਣ ਲੱਗਾ ਆ ਕਿ ਫਤੀਨਾ ਰਾਤੀ ਆਈ ਸੀ ਕਿ ਨਹੀਂ। ਚੱਕ ਉਹਨੂੰ ਖੋਲ ਕੇ ਦੇਖ।
ਆਈ ਸੀ?
ਹਾਂਜੀ।
ਦੰਦ?
ਹੈ ਨਹੀਂ ਜੀ।
ਦੰਦ ਲੈ ਗਈ, ਇੱਕ ਪੈਸਾ ਦੇ ਗਈ। ਵਾਓ, ਤਾੜੀਆਂ।
ਨਹੀਂ, ਤੂੰ ਦਿੱਤੀ।
ਹੈ?
ਆਈ ਨਹੀਂ ਸੀ।
ਤੈਨੂੰ ਕਿਹਨੇ ਕਿਹਾ ਆਈ ਨਹੀਂ?
ਨਹੀਂ ਆਈ, ਉਦਾਂ ਹੀ ਕਰਦੀ ਤੂੰ।
ਫਿਰ ਦੰਦ ਕਿੱਥੇ ਗਿਆ?
ਦੰਦ ਤੂੰ ਰੱਖ ਲੈ।
ਜੋ ਆ ਤਾਂ ਗਲਤ ਗੱਲ ਆ ਫਿਰ।
ਹਮ,
ਇੱਦਾਂ ਥੋੜੀ ਕਰੀਦਾ ਹੁੰਦਾ ਹੈ। ਵਾਓ, ਉਹਨੇ ਤਾਂ ਕੀ ਲੈਣਾ JOY ਨੇ?
ਜਾਕੀ।
ਜੋਕੀ ਲੈ।